ਅੱਜ ਅਚਾਨਚੱਕ ਗੋਲੀ ਚੱਲੀ ਆ ਤੇ ਮੈਂ ਆਪਣੇ ਜਸਪਾਲ ਚੌਹਾਨ ਦੀ ਕੋਠੀ ਲੱਗੇ ਜਿੱਦਾਂ ਆਮ ਤੌਰ ਤੇ ਬੈਠੇ ਹੋਈਦਾ, ਗੇਟ ਦੋਵੇਂ ਖੁੱਲ੍ਹੇ ਸੀ। ਜਦੋਂ ਗੋਲੀ ਦੀ ਆਵਾਜ਼ ਆਈ, ਮੈਂ ਆਪਣੇ ਦੀਪੂ ਡਰਾਈਵਰ ਨੂੰ ਦੱਸਿਆ ਵੀ ਮੈਂ ਮਗਰ ਚੱਲਿਆ ਸੀ ਬੰਦੇ ਦੇ, ਜਿਹਦੇ ਮੈਂ ਜੱਫਾ ਮਾਰ ਕੇ ਪਿਸਟਲ ਬਰਾਮਦ ਕਰਾ ਕੇ ਸਿਟੀ SHO ਦੇ ਹਵਾਲੇ ਕੀਤਾ ਤੇ ਬਾਕੀ ਬਤੌਰੇ ਮੈਂ ਜਸਪਾਲ ਚੌਹਾਨ ਨਾਲ ਲੱਗਾ ਗਨਮੈਨ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ, ਕਿੰਨਾ ਕੁ?
ਮਸ਼ੱਕਤ ਬੜੀ ਕਰਨੀ ਪਈ ਆ ਜੀ, ਜੇ ਮੈਂ ਨਾ ਮਗਰ ਭੱਜਦਾ ਪਿਸਟਲ ਨਹੀਂ ਮਿਲਣਾ, ਨਾ ਬੰਦਾ ਹੀ ਮਿਲਣਾ।
ਕਿੰਨੇ ਜਣੇ ਸੀ ਇਹ?
ਇੱਕ ਘੰਟਾ ਮੈਨੂੰ ਮਗਰ ਮਸ਼ੱਕਤ ਕਰਨੀ ਪਈ ਉਹਦੇ, ਭੱਜ ਨੱਠ ਕੇ ਗਲੀ 'ਚ ਵੜਦਾ ਸੀ, ਕਦੀ ਕਿਸੇ ਬੰਨੇ, ਮੈਂ ਫੜ ਲਿਆ ਵਾ।
ਹਾਂ, ਕਿ ਜਦੋਂ ਫੜਨ ਲੱਗੇ ਉਹਨੇ ਕੋਈ ਤੁਹਾਡੇ ਤੇ ਪਿਸਤੌਲ?
ਨਹੀਂ, ਉਹਨੇ ਮੈਨੂੰ ਇਮਾਨਦਾਰੀ ਨਾਲ ਪਿਸਟਲ ਫੜਾਤਾ। ਮੈਂ ਉਹਨੂੰ ਦੱਸਤਾ, ਮੈਂ ਕਿਹਾ ਮੈਂ ਚੈਂਬਰ 'ਚ ਗੋਲੀ ਚਾੜੀ ਆ, ਮੈਂ ਗੋਲੀ ਚਲਾ ਦੇਣੀ ਆ, ਜਾਂ ਪਿਸਟਲ ਦੇ ਹਵਾਲੇ ਕਰਦੇ ਤੇ ਚੰਗੀ ਗੱਲ ਆ।
ਕਿੰਨੇ ਜਣੇ ਸੀ ਗੋਲੀ ਚਲਾਉਣ ਵਾਲੇ?
ਬਾਕੀ ਮੇਰੇ ਜਿਹੜੇ ਨਹਿਰੂ ਗੇਟ ਦੇ ਦੋ ਮੁਲਾਜ਼ਮ, ਉਹਨਾਂ ਸਹਿਯੋਗ ਕੀਤਾ ਵਾ। ਪਿਸਟਲ ਮੈਂ ਉਹਨੂੰ ਜੱਫਾ ਮਾਰ ਕੇ ਮੈਂ ਫੜ ਲਿਆ। ਮੈਂ ਕਿਹਾ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ। ਪਿਸਟਲ ਮੇਰੇ ਬਰਾਮਦ ਕਰਾ ਕੇ ਮੈਂ ਸਿਟੀ ਦੇ ਆਇਆ, SHO ਦੇ ਹਵਾਲੇ ਕਰਾਂ।
ਤੇ ਬੰਦਾ ਕਿੱਥੇ ਪਿਆ ਹੈ?
ਮੁਨਸ਼ੀ ਬੰਦਾ ਵੀ ਸਿਟੀ SHO ਦੇ ਹਵਾਲੇ ਕਰਤਾ।
ਜਿਹੜਾ ਇਹ ਗੋਲੀ ਚੱਲੀ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਤੇ ਕੀ ਹੋਇਆ?
ਮਾਹੌਲ ਬੜਾ ਮਾੜਾ ਸੀ, ਇੱਧਰੋਂ ਬੱਚੇ ਆਉਂਦੇ ਸੀ, ਮੈਨੂੰ ਨਹੀਂ ਪਤਾ ਕੋਈ ਰੰਜਿਸ਼ ਸੀ ਕੀ ਸੀ। ਜਦੋਂ ਇਹ ਬੰਦੇ ਤੋਂ ਪਿਸਟਲ ਮੈਂ ਦੱਬ ਚੜਾਉਂਦਿਆਂ ਵੇਖ ਲਿਆ ਵਾ, ਇਹਦੇ ਮਗਰ ਮੈਂ ਲੱਗ ਗਿਆ ਉਹਦੇ।
ਜਦੋਂ ਤੁਸੀਂ ਉਹਦੇ ਮਗਰ ਜਾ ਰਹੇ ਸੀ ਤੇ ਇਹ ਕਿੰਨੇ ਜਣੇ ਸੀ?
ਪੈਦਲ ਭੱਜਾਂ ਮੈਂ। ਇਹ ਦੋ ਹੀ, ਇੱਕ ਪਤਾ ਨਹੀਂ ਕਿੱਧਰ ਵੜ ਗਿਆ, ਇਹਨੂੰ ਮੈਂ ਜਿਹਦੇ ਕੋਲ ਪਿਸਟਲ ਹੀ ਆ ਮੈਂ ਫੜ ਲਿਆ।
ਉਹਨੇ ਦੱਸਿਆ ਕੁਝ ਵੀ ਕਿਉਂ ਗੋਲੀ?
ਅਜੇ ਨਹੀਂ ਨਾ, ਅਜੇ ਬਰਾਮਦੀ ਹੁਣ ਸੀਆਈਏ ਸਟਾਫ ਇਹਨੂੰ ਖੜਨਗੇ, ਫਿਰ ਉਹ ਸੀਆਈਏ ਸਟਾਫ ਵਾਲੇ ਪੁੱਛਣਗੇ। ਪਹਿਲਾਂ ਵੀ ਮੈਂ ਸੀਆਈਏ ਸਟਾਫ ਡਿਊਟੀ ਇਮਾਨਦਾਰੀ ਨਾਲ ਕੀਤੀ ਆ ਤੇ ਅੱਗੇ ਵੀ ਕਰਦੇ ਆ, ਆਉਣਾ ਰਹਿ ਗਈ ਸਾਲ ਖੰਡ ਨੌਕਰੀ, ਬਾਕੀ ਜੋ ਸਾਹਿਬ ਨੂੰ ਮਨਜ਼ੂਰ ਹੋਊਗਾ ਉਹਨਾਂ ਕਰਨਾ।
ਕੱਟ ਦੇ, ਕੱਟ ਦੇ।
ਬੱਚਾ ਪੜ੍ਹਦਾ ਸੀ ਇੱਥੇ ਜੀ?
ਧੰਨਵਾਦ।
ਪੜ੍ਹਦਾ ਪਤਾ ਨਹੀਂ, ਮੈਂ ਇੱਧਰ ਗਾਂਹ ਨਹੀਂ ਆਇਆ, ਮੈਂ ਉੱਥੋਂ ਮਗਰ ਭੱਜਾ ਉਹਦੇ। ਜਦੋਂ ਉੱਧਰ ਨੂੰ ਭੱਜਾ, ਸਾਡੀ ਕੋਠੀ ਵੱਲ ਨੂੰ ਭੱਜਾ ਉਹ।
ਸਕੂਲ ਦਾ ਬੱਚਾ ਸੀ? ਸਕੂਲ ਦਾ ਬੱਚਾ ਸੀ?
ਲਾ ਦੇ।
ਇਹ ਨਹੀਂ ਬਾਊ ਜੀ ਮੈਨੂੰ ਪਤਾ, ਮੈਂ ਮਗਰ ਭੱਜਾ ਵਾਂ।
ਚਲੋ ਠੀਕ, ਓਕੇ,
ਵਰਦੀ ਪਾਈ ਸੀ ਸਕੂਲ ਦੀ?
ਇੱਕ ਘੰਟੇ ਬਾਅਦ ਮੈਂ ਚਿੱਟੀ ਜਿਹੀ ਕਮੀਜ਼ ਪਾਈ ਤੇ ਮੋਨਾ ਸੀ ਮੁੰਡਾ।
ਫਲਾਈਟ ਤੇ। ਧੰਨਵਾਦ। ਚਲੋ।
ਅੱਜ ਅਚਾਨਚੱਕ ਗੋਲੀ ਚੱਲੀ ਆ ਤੇ ਮੈਂ ਆਪਣੇ ਜਸਪਾਲ ਚੌਹਾਨ ਦੀ ਕੋਠੀ ਲੱਗੇ ਜਿੱਦਾਂ ਆਮ ਤੌਰ ਤੇ ਬੈਠੇ ਹੋਈਦਾ, ਗੇਟ ਦੋਵੇਂ ਖੁੱਲ੍ਹੇ ਸੀ। ਜਦੋਂ ਗੋਲੀ ਦੀ ਆਵਾਜ਼ ਆਈ, ਮੈਂ ਆਪਣੇ ਦੀਪੂ ਡਰਾਈਵਰ ਨੂੰ ਦੱਸਿਆ ਵੀ ਮੈਂ ਮਗਰ ਚੱਲਿਆ ਸੀ ਬੰਦੇ ਦੇ, ਜਿਹਦੇ ਮੈਂ ਜੱਫਾ ਮਾਰ ਕੇ ਪਿਸਟਲ ਬਰਾਮਦ ਕਰਾ ਕੇ ਸਿਟੀ SHO ਦੇ ਹਵਾਲੇ ਕੀਤਾ ਤੇ ਬਾਕੀ ਬਤੌਰੇ ਮੈਂ ਜਸਪਾਲ ਚੌਹਾਨ ਨਾਲ ਲੱਗਾ ਗਨਮੈਨ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ, ਕਿੰਨਾ ਕੁ?
ਮਸ਼ੱਕਤ ਬੜੀ ਕਰਨੀ ਪਈ ਆ ਜੀ, ਜੇ ਮੈਂ ਨਾ ਮਗਰ ਭੱਜਦਾ ਪਿਸਟਲ ਨਹੀਂ ਮਿਲਣਾ, ਨਾ ਬੰਦਾ ਹੀ ਮਿਲਣਾ।
ਕਿੰਨੇ ਜਣੇ ਸੀ ਇਹ?
ਇੱਕ ਘੰਟਾ ਮੈਨੂੰ ਮਗਰ ਮਸ਼ੱਕਤ ਕਰਨੀ ਪਈ ਉਹਦੇ, ਭੱਜ ਨੱਠ ਕੇ ਗਲੀ 'ਚ ਵੜਦਾ ਸੀ, ਕਦੀ ਕਿਸੇ ਬੰਨੇ, ਮੈਂ ਫੜ ਲਿਆ ਵਾ।
ਹਾਂ, ਕਿ ਜਦੋਂ ਫੜਨ ਲੱਗੇ ਉਹਨੇ ਕੋਈ ਤੁਹਾਡੇ ਤੇ ਪਿਸਤੌਲ?
ਨਹੀਂ, ਉਹਨੇ ਮੈਨੂੰ ਇਮਾਨਦਾਰੀ ਨਾਲ ਪਿਸਟਲ ਫੜਾਤਾ। ਮੈਂ ਉਹਨੂੰ ਦੱਸਤਾ, ਮੈਂ ਕਿਹਾ ਮੈਂ ਚੈਂਬਰ 'ਚ ਗੋਲੀ ਚਾੜੀ ਆ, ਮੈਂ ਗੋਲੀ ਚਲਾ ਦੇਣੀ ਆ, ਜਾਂ ਪਿਸਟਲ ਦੇ ਹਵਾਲੇ ਕਰਦੇ ਤੇ ਚੰਗੀ ਗੱਲ ਆ।
ਹਾਂ, ਕਿੰਨੇ ਜਣੇ ਸੀ ਗੋਲੀ ਚਲਾਉਣ ਵਾਲੇ?
ਬਾਕੀ ਮੇਰੇ ਜਿਹੜੇ ਨਹਿਰੂ ਗੇਟ ਦੇ ਦੋ ਮੁਲਾਜ਼ਮ, ਉਹਨਾਂ ਸਹਿਯੋਗ ਕੀਤਾ ਵਾ। ਪਿਸਟਲ ਮੈਂ ਉਹਨੂੰ ਜੱਫਾ ਮਾਰ ਕੇ ਮੈਂ ਫੜ ਲਿਆ। ਮੈਂ ਕਿਹਾ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ। ਪਿਸਟਲ ਮੇਰੇ ਬਰਾਮਦ ਕਰਾ ਕੇ ਮੈਂ ਸਿਟੀ ਦੇ ਆਇਆ, SHO ਦੇ ਹਵਾਲੇ ਕਰਾਂ ਮੁਨਸ਼ੀ ਬੰਦਾ ਵੀ ਸਿਟੀ SHO ਦੇ ਹਵਾਲੇ ਕਰਤਾ।
ਤੇ ਬੰਦਾ ਕਿੱਥੇ ਪਿਆ ਹੈ? ਜਿਹੜਾ ਇਹ ਗੋਲੀ ਚੱਲੀ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਤੇ ਕੀ ਹੋਇਆ?
ਮਾਹੌਲ ਬੜਾ ਮਾੜਾ ਸੀ, ਇੱਧਰੋਂ ਬੱਚੇ ਆਉਂਦੇ ਸੀ, ਮੈਨੂੰ ਨਹੀਂ ਪਤਾ ਕੋਈ ਰੰਜਿਸ਼ ਸੀ ਕੀ ਸੀ। ਜਦੋਂ ਇਹ ਬੰਦੇ ਤੋਂ ਪਿਸਟਲ ਮੈਂ ਦੱਬ ਚੜਾਉਂਦਿਆਂ ਵੇਖ ਲਿਆ ਵਾ, ਇਹਦੇ ਮਗਰ ਮੈਂ ਲੱਗ ਗਿਆ ਉਹਦੇ।
ਜਦੋਂ ਤੁਸੀਂ ਉਹਦੇ ਮਗਰ ਜਾ ਰਹੇ ਸੀ ਤੇ ਇਹ ਕਿੰਨੇ ਜਣੇ ਸੀ?
ਪੈਦਲ ਭੱਜਾਂ ਮੈਂ। ਇਹ ਦੋ ਹੀ, ਇੱਕ ਪਤਾ ਨਹੀਂ ਕਿੱਧਰ ਵੜ ਗਿਆ, ਇਹਨੂੰ ਮੈਂ ਜਿਹਦੇ ਕੋਲ ਪਿਸਟਲ ਹੀ ਆ ਮੈਂ ਫੜ ਲਿਆ।
ਉਹਨੇ ਦੱਸਿਆ ਕੁਝ ਵੀ ਕਿਉਂ ਗੋਲੀ?
ਅਜੇ ਨਹੀਂ ਨਾ, ਅਜੇ ਬਰਾਮਦੀ ਹੁਣ ਸੀਆਈਏ ਸਟਾਫ ਇਹਨੂੰ ਖੜਨਗੇ, ਫਿਰ ਉਹ ਸੀਆਈਏ ਸਟਾਫ ਵਾਲੇ ਪੁੱਛਣਗੇ। ਪਹਿਲਾਂ ਵੀ ਮੈਂ ਸੀਆਈਏ ਸਟਾਫ ਡਿਊਟੀ ਇਮਾਨਦਾਰੀ ਨਾਲ ਕੀਤੀ ਆ ਤੇ ਅੱਗੇ ਵੀ ਕਰਦੇ ਆ, ਆਉਣਾ ਰਹਿ ਗਈ ਸਾਲ ਖੰਡ ਨੌਕਰੀ, ਬਾਕੀ ਜੋ ਸਾਹਿਬ ਨੂੰ ਮਨਜ਼ੂਰ ਹੋਊਗਾ ਉਹਨਾਂ ਕਰਨਾ।
ਕੱਟ ਦੇ, ਕੱਟ ਦੇ।
ਬੱਚਾ ਪੜ੍ਹਦਾ ਸੀ ਇੱਥੇ ਜੀ?
ਧੰਨਵਾਦ।
ਪੜ੍ਹਦਾ ਪਤਾ ਨਹੀਂ, ਮੈਂ ਇੱਧਰ ਗਾਂਹ ਨਹੀਂ ਆਇਆ, ਮੈਂ ਉੱਥੋਂ ਮਗਰ ਭੱਜਾ ਉਹਦੇ। ਜਦੋਂ ਉੱਧਰ ਨੂੰ ਭੱਜਾ,
ਕਿਹਦਾ
ਸਕੂਲ ਦਾ ਬੱਚਾ ਸੀ?
ਸਾਡੀ ਕੋਠੀ ਵੱਲ ਨੂੰ ਭੱਜਾ ਉਹ।
ਸਕੂਲ ਦਾ ਬੱਚਾ ਸੀ?
ਲਾ ਦੇ।
ਇਹ ਨਹੀਂ ਬਾਊ ਜੀ ਮੈਨੂੰ ਪਤਾ, ਮੈਂ ਮਗਰ ਭੱਜਾ ਵਾਂ।
ਚਲੋ ਠੀਕ, ਓਕੇ,
ਵਰਦੀ ਪਾਈ ਸੀ ਸਕੂਲ ਦੀ?
ਇੱਕ ਘੰਟੇ ਬਾਅਦ ਮੈਂ
ਫਲਾਈਟ ਤੇ। ਧੰਨਵਾਦ।
ਧੰਨਵਾਦ।
ਚਿੱਟੀ ਜਿਹੀ ਕਮੀਜ਼ ਪਾਈ ਸੀ ਤੇ ਮੋਨਾ ਸੀ ਮੁੰਡਾ।